ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲਦਾ ਰਹਿਣਾ। ਬਾਈ ਰਾਜ ਕੋਲੇ ਆਏ ਆ ਅੱਜ ਆਪਾਂ, ਦੋ ਤੁਹਾਡੇ ਵਾਸਤੇ ਤੋਕੜਾ ਗੱਭਣਾ ਲੈ ਕੇ ਆਏ ਆ, ਤੇ ਇੱਕ ਤਾਂ ਗਾਂ ਗੀ, ਠੀਕ ਹੈ ਜੀ, ਬੈੜ, ਤੇ ਇੱਕ ਤੋਕੜ ਗੱਬਣ ਝੋਟੀ ਆ।
ਡਰਾਈ ਕਰਤੀ ਹੈ। ਇਹ ਛੇ ਮਹੀਨੇ।
ਗੱਲਬਾਤ ਕਰਾਵਾਂਗੇ, ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਰਾਜ।
ਸਤਿ ਸ਼੍ਰੀ ਅਕਾਲ ਬੂਟੇ, ਹੋ ਠੀਕ ਠਾਕ ਹੈ?
ਠੀਕ ਆ ਵੀਰੇ, ਨੰਬਰ ਬੋਲੋ ਪਹਿਲਾਂ ਤਾਂ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਵੀਰੇ ਸੰਤਾਲੀ ਜ਼ੀਰੋ ਸੋਲਾਂ।
ਪਿੰਡ ਜੀ?
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਆਪਾਂ ਨੂੰ ਪੱਖੋ ਕੈਂਚੀਆਂ ਤੇ ਭਦੌੜ ਪੈ ਜਾਂਦਾ, ਤਹਿਸੀਲ ਤਪਾ ਗਈ ਤੇ ਨਹਿਰ ਵਾਲੇ ਅੱਡੇ ਤੋਂ ਸਿੱਧਾ ਰਾਜ ਦਾ ਘਰ ਪੁੱਛ ਕੇ ਆ ਜੇ, ਸਿੱਧੂ ਪੱਤੀ ਮਸੀਤ ਵਾਲੀ ਬੀਚ ਘਰ ਆਪਣਾ।
ਹੂੰ ਹੂੰ ਓਕੇ, ਠੀਕ ਆ ਵੀਰੇ। ਤੇ ਜ਼ਿਲ੍ਹਾ ਬੋਲਤਾ?
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਭਦੌੜ ਤੇ ਪੱਖੋ ਕੈਂਚੀਆਂ ਰਹਿ ਜਾਂਦਾ।
ਤਹਿਸੀਲ ਤਪਾ, ਨੰਬਰ ਅਠਾਨਵੇਂ ਸੱਤ ਤਰੇਹਠ ਸੰਤਾਲੀ ਜ਼ੀਰੋ ਸੋਲਾਂ।
ਹਾਂ ਬਸ ਜਣੀ ਕਿ ਐਡਰੈਸ ਆਪਾਂ ਤਾਂ ਬੋਲਦੇ ਹਾਂ, ਅਗਲਾ ਨਹਿਰ ਵਾਲੇ ਅੱਡੇ ਤੋਂ ਸਿੱਧਾ ਸਿੱਧੂ ਪੱਤੀ ਪੁੱਛ ਲੈਂਦਾ, ਸਿੱਧੂ ਪੱਤੀ ਚ ਮਸੀਤ ਵਾਲੀ ਬੀਚ ਘਰ ਆ, ਰਾਜ ਦਾ ਘਰ ਪੁੱਛ ਕੇ ਆ ਸਕਦਾ।
ਹਾਂ, ਉੱਥੇ ਮੇਨ ਅੱਡਾ। ਠੀਕ ਆ। ਤੇ ਅੱਜ ਫਿਰ ਕਰਤੀ ਮੰਗ ਪੂਰੀ ਲੋਕਾਂ ਦੀ?
ਮੰਗ ਬਾਗ ਪੂਰੀ ਕਰਤੀ, ਵਿੱਚ ਹੀ ਤੋਕੜਾਂ, ਵਿੱਚ ਹੀ ਸਾਰਾ ਕੁਝ ਵਿੱਚ ਹੀ ਕਰਨਾ।
ਹਾਂ ਜੀ। ਅੱਛਾ, ਅੱਜ ਗਾਂ ਬੈੜ ਵੀ ਤੋਕੜ ਗੱਭਣ ਤੇ ਇਧਰ ਝੋਟੀ, ਝੋਟੀ ਬਾਰੇ ਗੱਲ ਕਰ ਲਈਏ ਰਾਜ।
ਤੋਕੜ ਗੱਭਣ ਬੈੜ ਵੀ ਆ, ਝੋਟੀ ਤੇ ਉਧਰਲੀ ਆਉ ਬੂਟੇ, ਉਦੋਂ ਲਿਆਈ ਸੀ ਆਪਾਂ,
ਆਹ ਦੇਖੋ ਸਿੰਘ ਦੇਖੋ, ਰੁਪਈਆ ਵੀ ਨਹੀਂ ਲੰਘਦਾ ਹਨਾ।
ਰੁਪਈਆ ਵੀ ਲੰਘਦਾ, ਘਰ ਦੀ ਹੈ ਬੂਟੇ ਇਹ।
ਠੀਕ ਆ।
ਥੋੜਾ ਜਿਹਾ ਮਾਲ ਨਾ ਘਰੇ ਵਧਿਆ ਕਰਕੇ ਯਾਰ, ਮਾਲ ਵੱਧ ਖਰੀਦ ਕਰਦੇ ਕਰਕੇ ਫਿਰ ਔਖਾ ਹੋ ਜਾਂਦਾ।
ਹੂੰ ਰਾਜ, ਕਿੰਨੇ ਮਹੀਨਿਆਂ ਦੀ ਗੱਭਣ?
ਮੈਂ ਚੱਲ ਡੰਗਰ ਘਟਾ ਦਈਏ, ਸੱਤ ਅੱਠ ਡੰਗਰ ਆ ਘਰੇ।
ਕਿੰਨੇ ਮਹੀਨਿਆਂ ਦੀ ਗੱਭਣ ਇਹ?
ਇਹ ਵੀਰੇ ਢਾਈ ਮਹੀਨਿਆਂ ਦੀ ਹੋ ਗਈ, ਆਪ ਚੈੱਕ ਪਾਸ ਆ, ਆਪਣੇ ਪਿੰਡ ਬਹੁਤ ਸਾਹਣ ਚੰਗਾ ਗਾ, ਚੋਲਪ੍ਰੀਤ ਕਾ ਕੋਲ ਆ, ਉਹਨਾਂ ਵਾਲੇ ਸਾਹਣ ਤੋਂ ਗੱਭਣਾ।
ਚੈੱਕ ਕਰਾਈ ਵੀ ਆਪਣੀ? ਦੁੱਧ ਕਿੰਨਾ? ਅੱਛਾ, ਕ੍ਰਾਸ ਹੋਈ ਵੀ ਸਿੱਧੀ ਡਾਇਰੈਕਟ।
ਹਾਂ ਹਾਂ ਕਰਾਇਆ ਦੁੱਧ ਇਹ ਥੱਲੇ ਵੀਰੇ ਛੇ ਤੇ ਸੱਤ ਕਿਲੋ ਆ।
ਤੇ
ਸੀਲ ਠੰਡੀ ਬਹੁਤ ਆ, ਗਾਈਆਂ ਨੂੰ ਵੀ ਸੀਲ ਆ, ਚਾਟ ਪਾ ਨਾ ਪਾ, ਥਾਪੀ ਮਾਰ ਕੇ ਬਹਿ ਜਾ।
ਖੋਲੋ ਰਾਜੂ, ਖੋਲੋ। ਹੂੰ, ਦਿਸੀ ਜਾਂਦੀ ਵੀਰੇ। ਢਾਈ ਮਹੀਨੇ ਦੀ ਚੈੱਕ ਪਾਸ।
ਚੈੱਕ ਪਾਸ। ਉਦੋਂ ਵੀਰੇ ਇੱਕ ਪੈਂਤੀ ਦੀ ਅਸੀਂ ਲਈ ਸੀ, ਘਰੇ ਰੱਖੀ ਸੀ ਪਲੂਣ ਕੱਟੀ, ਚਾਰ ਦੰਦ ਹੈ, ਚੌਕੀ ਆ।
ਠੀਕ ਆ ਵੀਰੇ। ਤੇ ਥੱਲਿਓਂ ਬੜੀ ਸਾਫ ਆ ਨਾ ਰਾਜ।
ਥੱਲੇ ਬਾਹਲੀ ਨਜਾਇਜ਼ ਵੀਰੇ, ਜੇ ਸੱਜਰ ਦਾ ਦੇਖਦਾ ਬਾਹਲਾ ਜਵਾਨੀ ਤੇ ਉਹ ਸੰਦੀ।
ਹੂੰ ਆਹ ਦੇਖੋ, ਤੇ ਥਣ ਨਾ ਜੇ ਆਪਾਂ ਗੱਲ ਕਰ ਲਈਏ ਗੁੱਠਾਂ ਤੇ ਲੱਗਿਆ ਹਨਾ, ਚਾਰਾਂ ਤੇ
ਹੁਣ ਤਾਂ ਥੋੜੀ ਖਾਰ ਮੰਨ ਕੇ ਬੂਟੇ ਲਿੱਸੀ ਹੋ ਗਈ ਤੇ ਬਾਹਲੀ ਗਿਆਨ ਜੂਨ ਸੀ ਝੋਟੀ ਦੀ।
ਛੇ ਤੋਂ ਸੱਤ ਲੀਟਰ। ਆਹ ਦੇਖੋ, ਫੇਸ ਕਰੋ ਜੀ ਚੈੱਕ, ਸ਼ੋ ਕੁਆਲਿਟੀ ਝੋਟੀ ਆ। ਹੂੰ
ਜਿਹੜੇ ਜੇ ਕੋਈ ਮਿਹਨਤ ਕਰੂ ਦੁੱਗਣਿਆਂ ਤੋਂ ਵੀ ਗਾਂਹ ਲੰਘਣ ਵਾਲਾ ਕੰਮ ਆ, ਬਾਹਲੀ ਬਰੀਡ ਤੇ ਕੱਦ ਬੈੱਡ ਵਾਲੀ ਝੋਟੀ।
ਹੂੰ ਓਕੇ। ਤੇ ਦੁੱਧ ਹੁਣ ਕਿੰਨਾ? ਸੱਤ ਕਿਲੋ।
ਦੁੱਧ ਛੇ ਸੱਤ ਦੇ ਕਰੀਬ ਰੈਡੀ ਆ।
ਤੇ ਮਿਲਦੀ ਮੁਲਦੀ ਕਿਵੇਂ ਵਧੀਆ ਜੀ?
ਮਿਲਦੀ ਤਾਂ ਗਾਈਆਂ ਜਿੰਨੀ ਸ਼ੀਲ ਆ ਬਈ ਇਹ।
ਹੁਣ ਧਾਰਾ ਮਾਰ ਕੇ ਦਿਖਾਵਾਂਗੇ।
ਧਾਰਾ ਮਾਰ ਕੇ ਦਿਖਾਵਾਂਗੇ ਚਾਟ।
ਆਈ ਖੜ ਜੂ ਸਿੱਧ ਕੋਈ ਬੱਚਾ ਤਾਂ ਹੈ ਨਹੀਂ ਨਾ ਇਹਦਾ?
ਹਾਂ ਹਾਂ, ਥਾਪੀ ਥਾਪੀ ਮਾਰ, ਚਾਟ ਪਾਉਣੀ ਆ ਪਾ ਲਾ, ਨਹੀਂ ਪਾਉਣੀ ਨਾ। ਬੱਚਾ ਹੈ ਨਹੀਂ ਬੂਟੇ, ਮਰ ਗਿਆ ਸੀ।
ਠੀਕ ਆ।
ਹਾਂ ਬੱਚਾ
ਆਹ ਦੇਖੋ ਧਾਰਾਂ ਧੂਰਾਂ ਆਪਾਂ ਤੁਹਾਨੂੰ ਕਿਹਨਾਂ ਚੈੱਕ ਕਰਾ ਰਹੇ ਹਾਂ, ਬਾਕੀ ਤੁਸੀਂ ਆਪਦੀ ਚੋ ਕੇ ਤਸੱਲੀ ਕਰ ਸਕਦੇ ਆ।
ਤਾਰਾਂ ਤੂਰਾਂ ਤਾਂ ਉੱਤੇ ਜਾਵਾਂ ਬੂਟੇ।
ਹਾਂ, ਆਹ ਦੇਖ, ਬਸ ਵੀਰੇ ਆਪ ਹਾਂ ਚੋਈ ਵੀ ਆਪਾਂ ਉਹੀ ਕੋਈ ਪਸਮਾਈ ਨਹੀਂ ਉਹੀ ਧਾਰਾਂ ਮਾਰ।
ਹੁਣ ਇਹ ਨਾ ਚੋਈ ਵੀ ਆ, ਫਿਰ ਡੰਗ ਨਹੀਂ ਦੇਣਾ। ਹਾਂ ਟਾਈਮ ਨਹੀਂ, ਟਾਈਮ ਤੇ ਪਸ਼ੂ ਭੱਜ ਕੇ ਮਿਲਦਾ।
ਤੇ ਵੀਰੇ ਦੁੱਧ ਸੱਤ ਕਿਲੋ ਹਨਾ, ਤੇ ਕੀ ਡਿਮਾਂਡ ਆ ਇਹਦੀ?
ਦੁੱਧ ਸੱਤ ਕਿਲੋ।
ਡਿਮਾਂਡ ਪਝੱਤਰ ਦੀ ਦੇ ਦਾਂਗੇ ਬੂਟੇ ਯਾਰ।
ਤੇ ਢਾਈ ਮਹੀਨੇ ਚੈੱਕ ਪਾ, ਸੱਤ ਕਿਲੋ ਦੁੱਧ ਹਨਾ।
ਚੈੱਕ ਪਾਸ ਕਰਾ ਕੇ ਲਈਏ, ਸਾਡੀ ਕਰਾਈ ਵੀ ਆ, ਕੋਈ ਚੱਕਰ ਨਹੀਂ।
ਬਾਕੀ ਤਾਂ ਊਂ ਵੀ ਆਮ ਜੀ ਨਹੀਂ ਤੋਹਫਾ ਹਨਾ ਝੋਟੀ।
ਕੱਦ ਕਾਠ ਵਾਲੀ ਪੂਰੀ ਗ- ਮੰਨ ਕੇ ਚੱਲ ਵੀ ਵੀਰੇ ਪੈਂਤੀ ਚਾਲੀ ਨੂੰ ਝੋਟੀ ਵਿਕੂ ਤਿਆਰ ਹੋ।
ਆ ਜਾਓ, ਬੈਠ ਦਾ ਦੱਸੋ ਹੁਣ, ਬੈਠ ਦੀ
ਹਾਂ, ਬੈੜ ਥੱਲੇ ਹੈਗਾ ਵੀਰੇ ਦਸ ਕਿਲੋ ਦੇ ਕਰੀਬ ਦੁੱਧ ਆ ਤੇ ਚਾਰ ਮਹੀਨਿਆਂ ਦੀ ਗੱਭਣਾ।
ਚੈੱਕ ਪਾਸ ਖੋਲੋ ਜੀ।
ਚੈੱਕ ਪਾਸ ਕਰਾ ਕੇ ਲਏ ਤੋਰ ਪੁੱਤ।
ਤੇ ਬਾਕੀ ਸਾਈਜ਼ ਵਾਲੀ ਆ ਹਨਾ।
ਸਾਈਜ਼ ਵਾਲੀ ਆ, ਜਿੰਦ ਜਾਨ ਵਾਲੀ ਆ, ਬਾਡੀ ਵਾਲੀ।
ਕਿੰਨੇ ਮਹੀਨੇ ਦੱਸਿਆ, ਦੁਬਾਰਾ ਫੇਰ ਦੱਸੋ।
ਇਹ ਚਾਰ ਮਹੀਨਿਆਂ ਦੀ ਗੱਭਣਾ, ਦਸ ਕਿਲੋ ਦੁੱਧ ਆ ਬੂਟੇ।
ਓਕੇ ਜੀ, ਓਕੇ ਓਕੇ।
ਚੋਣ ਚਵਾ ਇੱਕ ਨੰਬਰ ਆ।
ਦਸ ਕਿਲੋ ਫਿਰ ਤਾਂ ਸੱਜਣਾ ਜਿੰਨੇ ਦੁੱਧ ਆ।
ਹਾਂ, ਦਸ ਸੱਜਣਾ ਜਿੰਨੀ, ਹਜੇ ਵੀ ਥੋੜਾ ਜਿਹਾ ਮਾਲ ਵੱਧ ਸੀ।
ਕਿਹੜੇ ਸੂਏ ਵਾਸਤੇ ਗੱਭਣਾ ਹੁਣ ਇਹ?
ਇਹ ਵੀਰੇ ਐਤਕੀ ਦੂਜੇ ਸੂਏ ਗੱਭਣਾ।
ਅੱਛਾ, ਪਹਿਲੀ ਸੂਈ ਵੀ ਆ ਪਹਿਲਾਂ। ਕਿੰਨਾ ਕੁ ਦੁੱਧ ਦਿੱਤਾ ਵਾ ਪਹਿਲੇ ਸੂਏ?
ਹਾਂ, ਇਹਨੇ ਦਿੱਤਾ ਵੀਰੇ ਸਤਾਰਾਂ ਅਠਾਰਾਂ ਕਿਲੋ।
ਹੂੰ, ਬਾਕੀ ਸਾਈਜ਼ ਬਹੁਤ ਆ ਹਨਾ।
ਸਾਈਜ਼ ਵਾਲੀ ਆ, ਬਾਕੀ ਫੈਟ ਵਾਲਾ ਦੁੱਧ ਦੇਣ ਵਾਲੀ ਆ ਬੂਟੇ। ਐ
ਆਹ ਦੇਖੋ ਵੀਰੋ, ਧਾਰਾ ਧੁਰਾ ਤੁਹਾਨੂੰ ਕਰਾਉਣੇ ਆ ਚੈੱਕ। ਤੇ ਧਾਰਾ ਧੁਰਾ ਸੀਲ ਸਾਊ ਬੜੀ ਆ ਹਨਾ ਰਾਜ।
ਬਾਹਲੀ ਸੀਲ ਤੇ ਗੰਨੇ ਵਰਗੀ ਚਵਾਈ ਆ ਬੂਟੇ।
ਆਹ ਦੇਖੋ ਜੀ, ਚਾਰ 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 ਮਹੀਨੇ ਚੈੱਕ ਪਾਸ। ਬਾਕੀ ਵੀਡੀਓ ਬਣਾਉਣ ਦਾ ਟਾਈਮ ਆਪਣਾ ਦਸ ਕੁ ਵਜੇ ਦਾ ਹੀ ਆ ਜੀ, ਸ਼ਾਮ ਨੂੰ ਇਹਦੀ ਵੀਡੀਓ ਆ ਜਾਣੀ ਆ।
ਚੋਣ ਹਾਂ, ਸ਼ਾਮ ਨੂੰ ਪਾ ਦਿਆਂਗੇ। ਅਗਲੇ ਚ ਹੋਰ ਮਾਰਦੇ ਰਾਜੂ ਮੂਰ ਲੈ।
ਓਕੇ ਆ, ਬਸ ਮਾਰ ਦੇ ਚੱਲ ਚਾਰ। ਇਹ ਕਿਹੜਾ ਬੈਠ ਬੈਠ ਉੱਠੀ ਚੱਲੋ ਭਾਉਂਦੀ।
ਹਾਂ, ਬੋਲੀ ਬੋਲੀ ਬਹੁਤ ਆ।
ਹੂੰ,
ਫੜ ਬਾਹਲੀ ਚਵਾਈ ਚੂਈ ਸਾਫ, ਕੋਈ ਭੂਰ ਨਹੀਂ, ਸਿੱਟਾ ਨਹੀਂ ਬੂਟੇ।
ਚਾਰ ਮਹੀਨਿਆਂ ਦੀ ਦਸ ਕਿਲੋ ਦੁੱਧ, ਦੂਜੇ ਸਾਲ ਵਾਸਤੇ ਗੱਭਣ। ਤੇ ਰੇਟ ਇਹਦਾ ਕੀ ਆ ਗਿਆ ਬਾਈ?
ਰੇਟ ਇਹਦਾ ਲੈਣ ਦੇਣ ਬਸ ਪੰਤਾਲੀ ਆ ਬੂਟੇ।
ਜਾਇਜ਼ ਬਸ, ਜਾਇਜ਼ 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 ਰੇਟ ਮੰਗਿਆ ਜਮਾ। ਠੀਕ ਆ, ਦਸ ਕਿਲੋ ਦੁੱਧ ਪੰਤਾਲੀ ਹਜ਼ਾਰ ਚ ਤੁਹਾਨੂੰ ਮਿਲਣੀ ਆ।
ਹਾਂ, ਜਮਾ ਆਪਾਂ ਕੋਈ ਉਹੀ ਜਿਹੀ ਗੱਲ ਨਹੀਂ ਕਰੀ।
ਬਾਕੀ ਦਾ ਦੁੱਧ ਦੇ ਫੈਟ ਵਾਲਾ ਪਾਊਗੀ, ਠੀਕ ਆ ਜੀ। ਤੇ ਜਰੂਰ ਬਾਈ ਨਾਲ ਸੰਪਰਕ ਕਰਨਾ। ਤੇ ਇੱਕ ਤੁਹਾਨੂੰ ਝੋਟੀ ਦਿਖਾਤੀ ਹੈ ਨਗੀਨਾ, ਢਾਈ ਮਹੀਨੇ ਚੈੱਕ ਪਾਸ, ਸੱਤ ਕਿਲੋ ਦੁੱਧ। ਤੇ ਬਾਕੀ ਦਾ ਪਿੰਡ ਸਹਿਣਾ ਜੀ, ਇਹਦਾ ਮੁੱਲ ਰੇਟ ਪਝੱਤਰ ਹਜ਼ਾਰ, ਠੀਕ ਆ। ਤੇ ਨੰਬਰ ਬੋਲੋ ਬਾਈ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ।
ਪਿੰਡ ਸਹਿਣਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਬਾਕੀ ਆਏ ਆ ਬੂਟੇ ਦੁੱਗਣੇ ਕਰਨ ਵਾਲੀਆਂ, ਉਹ ਵੀ ਫੈਟ ਵਾਲਾ ਦੁੱਧ ਪਾਊ, ਸਾਈਜ਼ ਵਾਲੀ ਆ ਬੈੜ। ਝੋਟੀ ਵੀ ਇੱਕ ਤੀਹ ਪੈਂਤੀ ਨੂੰ ਵਿਕਣ ਵਾਲੀ ਆ।
ਠੀਕ ਆ ਵੀਰੇ। ਤੇ ਬਾਕੀ ਸਾਰੇ
ਹਾਂ, ਸਾਰੀਆਂ ਕੁਆਲਿਟੀ ਵਾਲੀਆਂ, ਮਿਹਨਤ ਕਰੇ ਬੰਦਾ, ਨਾਲੇ ਦੁੱਧ ਆ ਨਾਲੇ ਗਾਂ ਨੂੰ ਦੁੱਗਣੇ ਰੁਪਈਏ।
ਓਕੇ ਵੀਰੇ, ਦੋ ਦੋਨੇ ਤੁਹਾਨੂੰ ਤੋਕੜਾ ਗੱਭਣਾ ਦਿਖਾਤੀਆਂ ਜੀ, ਤੇ ਧੰਨਵਾਦ।